ਦਿੜ੍ਹਬਾ ਸ਼ਹਿਰ ਅੰਦਰ ਡਾਕਟਰ ਭੀਮ ਰਾਓ ਅੰਬੇਦਕਰ ਬਣ ਰਹੇ ਕੰਪਲੈਕਸ ਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਪਣੀ ਸਮੁੱਚੀ ਟੀਮ ਨਾਲ ਜਾਇਜ਼ਾ ਲਿਆ। ਉਹਨਾਂ ਦੇ ਨਾਲ ਐਸਡੀਓ ਪੀਡਬਲਯੂਡੀ, ਐਸਡੀਐਮ ਦਿੜ੍ਹਬਾ ਰਜੇਸ਼ ਸ਼ਰਮਾ ਅਤੇ ਹੋਰ ਅਧਿਕਾਰੀ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਇਹ ਕੰਪਲੈਕਸ ਜਲਦੀ ਹੀ ਬਣ ਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ, ਜਿਸ ਨਾਲ ਗਰੀਬ ਲੋਕਾਂ ਨੂੰ ਪ੍ਰੋਗਰਾਮ ਕਰਨ ਦੇ ਲਈ, ਵਿਆਹ ਸ਼ਾਦੀਆਂ ਕਰਨ ਦੇ ਲਈ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਇਹ ਇੱਕ ਨਿਵੇਕਲਾ ਨਿਵੇਕਲੀ ਕਿਸਮ ਦਾ।
ਲਗਭਗ ਪੰਜਾਹ ਪਰਸੈਂਟ ਕੰਮ ਜਿਹੜਾ ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਸੀਂ ਕੰਪਲੈਕਸ ਬਣਾ ਰਹੇ ਹਾਂ, ਉਹਦਾ ਪੰਜਾਹ ਪਰਸੈਂਟ ਕੰਮ ਪੂਰਾ ਹੋ ਚੁੱਕਿਆ ਹੈਗਾ। ਕਮਰੇ ਬਣ ਚੁੱਕੇ ਨੇਗੇ ਔਰ ਬਿਲਡਿੰਗ ਬਣ ਚੁੱਕੀ ਹੈ। ਅੱਗੇ ਜਿਹੜਾ ਫਰਦਰ ਸ਼ੈੱਡ ਆ, ਉਹ ਅ, ਪਾਉਣਾ ਬਾਕੀ ਹੈ ਤੇ ਬਾਉਂਡਰੀ ਵਾਲ ਜਿਹੜੀ ਅੱਧੀ ਹੋ ਗਈ, ਅੱਧੀ ਪੈਂਡਿੰਗ ਆ। ਮੈਂ ਸਮਝਦਾ ਅਗਲੇ ਲਗਭਗ ਤਿੰਨ ਜਾਂ ਚਾਰ ਮਹੀਨਿਆਂ 'ਚ ਇਹ ਪੂਰਾ ਕੰਮ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕਮਿਊਨਿਟੀ ਸੈਂਟਰ ਹੈ, ਤਿਆਰ ਹੋ ਜਾਊਗਾ, ਜਿਹਦੇ ਅੰਦਰ ਕਿਉਂਕਿ ਸਾਡੇ ਸਾਰੇ ਹੀ ਗਰੀਬ ਘਰਾਂ ਦੀ ਡਿਮਾਂਡ ਸੀਗੀ ਕਿ ਅਸੀਂ ਛੋਟਾ ਮੋਟਾ ਕੋਈ ਤਿੰਨ ਸੌ ਚਾਰ ਸੌ ਅ, ਵਿਅਕਤੀਆਂ ਦਾ ਵਿਆਹ, ਸ਼ਾਦੀ, ਧਾਰਮਿਕ ਸਮਾਗਮ ਅ, ਕਰਨਾ ਹੁੰਦਾ, ਕੋਈ ਗਮੀ ਦਾ, ਖੁਸ਼ੀ ਦਾ ਕਰਨਾ ਹੁੰਦਾ, ਸਾਡੇ ਕੋਲੇ ਬਿਲਡਿੰਗ ਦੀ ਬਹੁਤ ਘਾਟ ਆ ਗਈ। ਸੋ ਦੂਰ ਦਰਾਡੇ ਜਾਣਾ ਪੈਂਦਾ ਸੀਗਾ। ਗਰੀਬ ਆਦਮੀ ਵਿਆਹ ਮਹਿੰਗੇ ਪੈਲਸਾਂ 'ਚ ਨਹੀਂ ਕਰ ਪਾਉਂਦੇ, ਕਿਉਂਕਿ ਇੱਕ ਇੱਕ ਪੈਲਸ ਦਾ ਕਿਰਾਇਆ ਅੱਜ ਲੱਖ ਜਾਂ ਦੋ ਲੱਖ ਰੁਪਏ ਹੈਗਾ। ਸੋ ਹੁਣ ਉਹ ਅ, ਬਹੁਤ ਹੀ ਘੱਟ ਰੇਟ ਦੇ ਉੱਤੇ ਇਹ ਜਿਹੜੀ ਕਮੇਟੀ ਬਣੀ ਹੈ, ਡਿਸਾਈਡ ਕਰੂਗੀ ਕਿ ਦੋ ਹਜ਼ਾਰ ਲੈਣਾ ਜਾਂ ਚਾਰ ਹਜ਼ਾਰ ਰੁਪਏ ਲੈਣਾ, ਦਾ ਇਹਨਾਂ ਨੇ ਡਿਸਾਈਡ ਕਰਨਾ ਹੈਗਾ। ਸੋ ਉਹਦੇ ਉੱਤੇ ਜਿਹੜਾ ਇਹ ਕੰਪਲੈਕਸ ਬਣ ਕੇ ਤਿਆਰ ਆ, ਸਾਰੇ ਗਰੀਬ ਪਰਿਵਾਰ ਆਪਣਾ ਗਮੀ ਦਾ, ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਇੱਥੇ ਕਰ ਸਕਦੇ ਨੇ।
ਕਿੰਨਾ ਕੁ ਬਜਟ ਹੈ ਸਰ ਇਹਦਾ?
ਇਹਦਾ ਬਜਟ ਸੇ ਹੈਗਾ ਸਵਾ ਦੋ ਕਰੋੜ ਰੁਪਏ ਦਾ ਬਜਟ ਆ ਔਰ ਸੱਠ ਬਾਈ ਇੱਕ ਸੌ ਅਠੱਤੀ ਦੀ ਇਹਦੀ ਬਿਲਡਿੰਗ ਹੈਗੀ ਤੇ ਕਿਚਨ, ਬਾਥ, ਕੋਈ ਵਿਆਹ ਦਾ ਪ੍ਰੋਗਰਾਮ ਆ, ਕਿਸੇ ਬੱਚਿਆਂ ਨੇ ਤਿਆਰ ਹੋਣਾ ਜਾਂ ਫੈਮਿਲੀ ਮੈਂਬਰਾਂ ਨੇ ਬੈਠਣਾ ਹੈਗਾ, ਉਹ ਉਹ ਵੀ ਉੱਥੇ ਬੈਠ ਸਕਦੇ ਨੇਗੇ।
ਇੱਕ ਤਾਂ ਜੀ ਡਾਕਟਰ ਸਾਹਿਬ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਸਰਕਾਰ ਦੇ ਕੀ?
ਬਿਲਕੁਲ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਸੀਂ ਸਭ ਤੋਂ ਵੱਧ ਜਿਹੜਾ ਨਾਅਰਾ ਦਿੱਤਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹਦੇ ਉੱਤੇ ਪੰਜਾਬ ਸਰਕਾਰ ਕੰਮ ਕਰ ਰਹੀ ਆ। ਸਾਰਿਆਂ ਨੂੰ ਅਸੀਂ ਜਿਹੜਾ ਪੜ੍ਹਨ ਦਾ ਅਧਿਕਾਰ ਜੋ ਸੰਵਿਧਾਨ ਦੇ ਤਹਿਤ ਮਿਲਿਆਗਾ, ਅੱਛੇ ਸਕੂਲ ਬਣਾ ਰਹੇ ਹੈਗੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਦਿੜ੍ਹਬਾ ਵੀ ਸਕੂਲ ਆਫ ਐਮੀਨੈਂਸ ਆ, ਛਾਜਲੀ ਵੀ ਆ। ਸੋ ਬਹੁਤ ਅੱਛੇ ਜਿਹੜੇ ਸਾਡੇ ਬੱਚੇ ਨੇਗੇ, ਉਹ ਅੱਛੀ ਵਿੱਦਿਆ ਪ੍ਰਾਪਤ ਕਰ ਰਹੇ ਨੇਗੇ ਔਰ ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ ਉਹਨਾਂ ਨੂੰ ਐਡਮਿਸ਼ਨਾਂ ਮਿਲ ਰਹੀਆਂ ਨੇਗੀਆਂ। ਉਹ ਮੈਂ ਸਮਝਦਾ ਸਾਡਾ ਭਵਿੱਖ ਜਿਹੜਾ ਆਉਣ ਵਾਲਾ ਭਵਿੱਖ ਆ, ਉਹ ਸਾਨੂੰ ਬੜਾ ਸਾਫ਼ ਦਿਖਾਈ ਦੇ ਰਿਹਾ ਹੈਗਾ, ਬੜਾ ਹੀ ਉਜਵਲ ਦਵਾ- ਦਿਖਾਈ ਦੇ ਰਿਹਾ ਹੈਗਾ।
ਹੋਰ ਕਿੰਨੇ ਕੰਮ ਚੱਲ ਰਹੇ ਨੇ ਜੀ ਆਪਣੇ?
ਅਹ ਦਿੜਬੇ ਹਲਕੇ ਦੇ ਹਰ ਪਿੰਡ, ਹਰ ਤਹਿਸੀਲ, ਹਰ ਜਗ੍ਹਾ ਤੇ ਕੰਮ ਚੱਲ ਰਿਹਾ ਹੈਗਾ। ਕੋਈ ਵੀ ਬਲਾਕ, ਹਰ ਜਗ੍ਹਾ ਤੇ ਕੰਮ ਚੱਲ ਰਹੇ ਨੇ ਕਿ ਸੜਕਾਂ ਬਣ ਰਹੀਆਂ ਨੇ, ਕਿਤੇ ਕਮਿਊਨਿਟੀ ਸੈਂਟਰ ਬਣ ਰਿਹਾ। ਦਿੜਬੇ ਵਿੱਚ ਵੀ ਕਈ ਜਗ੍ਹਾ ਤੇ ਕੰਮ ਚੱਲ ਰਿਹਾ ਸੀ।
ਤੋਂ ਚਾਰ ਜਿਹੜੇ ਗੇਟ ਨੇ ਉਹ ਵੀ ਬਣ ਰਹੇ ਨੇਗੇ। ਸੋ ਲਗਾਤਾਰ ਕੰਮ ਜਿਹੜਾ ਉਹ ਹਰ ਜਗ੍ਹਾ ਤੇ ਚੱਲ ਰਿਹਾ ਹੈਗਾ। ਇਹ ਹੁਣ ਨਹੀਂ ਕਿ ਹੁਣ ਚੱਲਿਆਗਾ, ਇਹ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸਾਰੇ ਪਿੰਡਾਂ 'ਚ ਕੰਮ ਚੱਲ ਰਿਹਾ। ਕਈਆਂ ਦਾ ਕਈਆਂ ਦਾ ਲੱਗਦਾ ਪੁਰਾਣਾ ਕੰਮ ਹੋ ਗਿਆ, ਪਰ ਸਾਢੇ ਤਿੰਨ ਸਾਲ ਤੋਂ ਕੰਮ ਚੱਲ ਰਿਹਾ। ਆਉਣ ਵਾਲਾ ਸਵਾ ਸਾਲ ਵੀ ਜਿਹੜਾ ਲਗਾਤਾਰ ਕੰਮ ਚੱਲਣਗੇ ਜੀ। ਵੀਹ ਸੌ ਸਤਾਈ 'ਚ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਵੱਡੇ ਮਾਰਜਨ ਦੇ ਨਾਲ ਦੁਬਾਰਾ ਸਰਕਾਰ ਬਣਾਊਗੀ।
ਚੀਮਾ ਸਾਹਿਬ, ਇੱਕ ਬੈਟਰ
ਤੇ ਜਿਹੜੇ ਸਾਡੇ ਡਾਕਟਰ, ਸਾਡੇ ਮਿਨਿਸਟਰ ਸਾਹਿਬਾਨ ਨੇਗੇ ਐਨੀਮਲ ਹਸਬੈਂਡਰੀ ਦੇ, ਉਹ ਉਹਨਾਂ ਕੋਲ ਡਿਪਾਰਟਮੈਂਟ ਆ, ਉਹ ਦੇਖ ਰਹੇ ਨੇ ਕਿ ਉਹਨੂੰ ਪ੍ਰਪੋਜ਼ਲ ਤਿਆਰ ਕਰ ਰਹੇ ਨੇ, ਜੋ ਸਾਡੇ ਕੋਲੇ ਆਊਗੀ ਫਿਰ ਉਹ ਤੇ ਵਿਚਾਰ ਕਰਾਂਗੇ।
ਅੱਛਾ, ਇੱਕ ਜੋ
ਜਿਹੜੀ ਦਰਜ ਹੈਗਾ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਪਰਚਾ ਤਾਂ ਆਲਰੇਡੀ ਦਰਜ ਹੈਗਾ ਕਿ ਸਰੂਪ ਚੋਰੀ ਹੋਏ ਨੇਗੇ। ਸੋ ਇਹ ਤਾਂ ਹੁਣ ਇਨਵੈਸਟੀਗੇਸ਼ਨ ਆਫੀਸਰ ਜਿਹੜਾ ਉਹੀ ਦੱਸ ਸਕਦਾ ਕਿ ਕੀ ਕਾਰਵਾਈ ਕਿਸ ਲੈਵਲ ਦਾ, ਕਿਉਂਕਿ ਮੈਟਰ ਹੈ ਜੇ ਅੰਡਰ ਇਨਵੈਸਟੀਗੇਸ਼ਨ ਹੈਗਾ। ਸੋ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਡਿਸਕਲੋਜ਼ ਡਿਸਕਲੋਜ਼ ਕਰਨਾ ਉਚਿਤ ਨਹੀਂ।
ਜਿਹੜੇ ਇੱਕ ਸੌ ਉਨਤਾਲੀ ਦੇ ਕਰੀਬ ਜਿਹੜੇ ਹੋਰ ਨੇ ਮਤਲਬ ਉਹਨਾਂ ਬਾਰੇ
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਆਫੀਸਰ ਹੀ ਇਹਦੇ ਬਾਰੇ ਦੱਸ ਸਕਦਾ ਹੈਗਾ ਕੀ ਹੈ, ਕਿਉਂਕਿ ਮੈਂ ਮੇਰੇ ਕੋਲੇ ਮੇਰਾ ਡੋਮੇਨ ਨਹੀਂ ਹੈ।
ਇੱਕ ਸਰ
ਆਪ ਜਾਣਦਾ ਕਿ ਸਭ ਤੋਂ ਵੱਧ ਕਰਜ਼ਾ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਦੀ ਸਰਕਾਰ ਦੇ ਸਮੇਂ ਪੰਜਾਬ ਚੜਿਆਗਾ। ਅਸੀਂ ਉਸ ਕਰਜ਼ੇ ਨੂੰ ਘਟਾਉਣ 'ਚ ਵੀ ਲੱਗੇ ਹੋਏ ਹਾਂ ਔਰ ਜਿਹੜਾ ਇਹਨਾਂ ਦਾ ਕਰਜ਼ਾ ਚੜਾਇਆ ਉਹਦਾ ਵਿਆਜ ਵੀ ਮੋੜ ਰਹੇ ਹਾਂਗੇ ਔਰ ਪੰਜਾਬ ਦੀ ਤਰੱਕੀ ਵੀ ਕਰ ਰਿਹਾ। ਅੱਜ ਪੰਜਾਬ ਪਿਛਲੇ ਪੰਜ ਸਾਲ ਕੋਈ ਤਰੱਕੀ ਨਹੀਂ ਹੋਈ ਹੈਗੀ, ਕਰਜ਼ਾ ਵੀ ਚੜਿਆ, ਪਰ ਹੁਣ ਪੰਜਾਬ ਜਿਹੜਾ ਉਹ ਤਰੱਕੀ ਕਰ ਰਿਹਾ। ਚਾਹੇ ਤੁਸੀਂ ਦਿੜ੍ਹਬੇ ਦੀ ਗੱਲ ਕਰ ਲਓ, ਚਾਹੇ ਪੰਜਾਬ ਦੀ ਗੱਲ ਕਰ ਲਓ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਤਿੰਨ ਹਜ਼ਾਰ ਤੋਂ ਵੱਧ ਗਰਾਊਂਡ ਜਿਹੜੇ ਨੇਗੇ ਪੰਜਾਬ ਦੇ ਸਪੋਰਟਸ ਦੇ ਸਟੇਡੀਅਮ ਬਣ ਰਹੇ ਨੇਗੇ। ਸਾਡੇ ਬੱਚੇ ਪੰਜਾਬ ਦੇ ਸਿੱਧੇ ਉਹਨਾਂ ਦੀ ਓਲੰਪਿਕ ਤੱਕ ਦੀ ਉਡਾਰੀ ਜਿਹੜੀ ਆ ਬੜੀ ਆਸਾਨ ਕਰਨ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਕੰਮ ਕਰ ਰਹੀ ਹੈ। ਇਸ ਤੋਂ ਬਿਨਾਂ ਬਹੁਤ ਸਾਰੇ ਕੰਮ ਨੇ, ਜਿਵੇਂ ਗਰਾਊਂਡ ਲੱਗ ਗਿਆ ਬਹੁਤ ਟਾਈਮ ਲੱਗ ਜੂ, ਤਿੰਨ ਸੌ ਯੂਨਿਟ ਬਿਜਲੀ ਮਾਫ ਆ ਅੱਜ ਹਰ ਘਰ ਦੇ ਅੰਦਰ। ਅੱਜ ਪੰਜਾਬ ਦੇ ਕਿਸਾਨ ਦੇ ਆਖਰੀ ਜਿਹੜਾ ਖੇਤ ਆ ਉਹਦੇ ਆਖਰੀ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਕੰਮ ਸਰਕਾਰ ਕਰ ਰਹੀ ਹੈ।
ਠੀਕ ਹੈ।